ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre exam preparation subject ਹੈ ਜੀ SST social study, lecture 7। ਇਸ ਤੋਂ ਪਹਿਲਾਂ ਵਾਲੇ ਲੈਕਚਰ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਕੰਟੀਨਿਊ ਅਸੀਂ ਭਾਗ ਹੈ ਜਿਹੜਾ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਜਿਓਗ੍ਰਾਫੀ ਅਸੀਂ ਸਟਾਰਟ ਕਰੀ ਹੋਈ ਹੈ। ਜੋ ਵੀ ਯੂਜ਼ਫੁਲ ਇਨਫੋਰਮੇਸ਼ਨ ਹੈ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਕਿਉਂਕਿ ਮਾਸਟਰ ਕੇਡਰ ਦਾ ਐਗਜ਼ਾਮ ਹੈ ਜਿਹੜਾ ਹੋਣ ਜਾ ਰਿਹਾ ਹੈ, ਇਸੇ ਮੰਥ ਦੇ ਵਿੱਚ ਹੋਏਗਾ। ਸੋ ਡੇਲੀ ਅਪਡੇਟ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਤੱਟ ਦੇ ਮੈਦਾਨਾਂ ਦੀ ਅਸੀਂ ਗੱਲ ਕਰ ਰਹੇ ਸੀਗੇ। ਸੈਕੰਡ ਪੁਆਇੰਟ ਆਏਗਾ ਪੂਰਬੀ ਤੱਟ ਦੇ ਮੈਦਾਨ। ਇਹ ਤੱਟਵਰਤੀ ਮੈਦਾਨਾਂ ਦੇ ਪੂਰਬ ਵਿੱਚ ਬੰਗਾਲ ਦੀ ਖਾੜੀ ਅਤੇ ਪੱਛਮ ਵਿੱਚ ਪੂਰਬੀ ਘਾਟ ਹਨ। ਪੱਛਮੀ ਤੱਟ ਦੇ ਮੈਦਾਨਾਂ ਦੇ ਮੁਕਾਬਲੇ ਇਹ ਮੈਦਾਨ ਜ਼ਿਆਦਾ ਚੌੜੇ, ਉੱਚੇ ਉੱਠੇ, ਖੁਸ਼ਕ, ਡੈਲਟਾਈ ਜਲੋੜ੍ਹ ਮਿੱਟੀਆਂ ਵਾਲੇ ਅਤੇ ਵੱਡੀਆਂ ਲੈਂਗੂਨ ਝੀਲਾਂ ਵਾਲੇ ਹਨ। ਸਥਿਤੀ ਦੇ ਆਧਾਰ 'ਤੇ ਇਹਨਾਂ ਪੂਰਬੀ ਤੱਟਵਰਤੀ ਮੈਦਾਨਾਂ ਨੂੰ ਦੋ ਉਪ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ: ਉੱਤਰੀ ਤੱਟਵਰਤੀ ਮੈਦਾਨ ਅਤੇ ਦੱਖਣੀ ਤੱਟਵਰਤੀ ਮੈਦਾਨ। ਜਿਹੜੇ ਉੱਤਰੀ ਤੱਟਵਰਤੀ ਮੈਦਾਨ ਨੇ, ਇਹਨਾਂ ਦਾ ਵਿਸਤਾਰ ਹੈ ਜਿਹੜਾ ਕ੍ਰਿਸ਼ਨਾ ਨਦੀ ਦੇ ਮੁਹਾਨੇ ਤੋਂ ਲੈ ਕੇ ਸਬਰਨ ਨਦੀ ਦੇ ਮੁਹਾਨੇ ਤੱਕ ਹੈ। ਦੱਖਣੀ ਤੱਟਵਰਤੀ ਮੈਦਾਨ ਨੇ ਜਿਹੜੇ ਕ੍ਰਿਸ਼ਨਾ ਨਦੀ ਦੇ ਡੈਲਟੇ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਫੈਲੇ ਹੋਏ ਨੇ। ਅੱਗੇ ਇਹਨਾਂ ਦੀ ਲੰਬਾਈ ਚੌੜਾਈ ਹੈ ਜਿਹੜੀ ਇਹ ਦਿੱਤੀ ਹੋਈ ਹੈ। ਤਾਂ ਇਸ ਵਿੱਚ ਦੋ ਵੱਡੀਆਂ ਝੀਲਾਂ ਮਿਲਦੀਆਂ ਨੇਗੀਆਂ, ਝੀਲ ਕ੍ਰਿਸ਼ਨਾ ਅਤੇ ਗੋਦਾਵਰੀ, ਜੋ ਡੈਲਟਿਆਂ ਦੇ ਵਿਚਕਾਰ ਸਥਿਤ ਨੇ। ਪੰਜਵਾਂ ਪੁਆਇੰਟ ਹੈ ਭਾਰਤੀ ਦੀਪ। ਮੁੱਖ ਧਰਾਤਲ ਤੋਂ ਇਲਾਵਾ ਭਾਰਤ ਗਣਰਾਜ ਦਾ ਸਮੁੰਦਰ ਵਿੱਚ ਟਾਪੂਆਂ, ਦੀਪਾਂ ਤੱਕ ਜਿਹੜਾ ਸਮੁੰਦਰ ਤਲ ਹੈ। ਸਥਿਤੀ ਦੇ ਆਧਾਰ 'ਤੇ ਭਾਰਤੀ ਟਾਪੂਆਂ ਜਾਂ ਦੀਪਾਂ ਨੂੰ ਹੈ ਜਿਹੜਾ ਦੋ ਮੁੱਖ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਇੱਕ ਤੱਟ ਤੋਂ ਦੂਰ ਦੇ ਟਾਪੂ ਨੇ, ਇੱਕ ਨੇੜੇ ਦੇ। ਤਾਂ ਪਹਿਲਾਂ ਦੂਰ ਦੇ ਟਾਪੂ ਦੀ ਗੱਲ ਕਰਾਂਗੇ। ਸਮੁੰਦਰੀ ਸਥਿਤੀ ਦੇ ਆਧਾਰ 'ਤੇ ਇਹਨਾਂ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ: ਅਰਬ ਸਾਗਰ ਦੇ ਦੀਪ ਸਮੂਹ ਅਤੇ ਬੰਗਾਲ ਦੀ ਖਾੜੀ ਦੇ ਦੀਪ ਸਮੂਹ। ਤਾਂ ਬੰਗਾਲ ਦੀ ਖਾੜੀ ਦੇ ਦੀਪ ਸਮੂਹ ਦੀ ਅਸੀਂ ਗੱਲ ਕਰਾਂਗੇ। ਅਰਬ ਸਾਗਰ ਵਿੱਚ ਪ੍ਰਵਾਲ ਭਿੱਤੀਆਂ ਦੇ ਜਮਾਅ ਨਾਲ ਬਣੇ ਇਹਨਾਂ ਦੀਪਾਂ ਨੂੰ ਲਕਸ਼ਦੀਪ ਆਖਦੇ ਨੇ। ਇਸ ਦੀਪ ਸਮੂਹ ਦੇ ਤਿੰਨ ਵੱਡੇ ਹਿੱਸੇ ਨੇ। ਉੱਤਰੀ ਹਿੱਸੇ ਵਾਲੇ ਟਾਪੂ ਨੂੰ ਜਿਹੜਾ ਉਹਨਾਂ ਨੂੰ ਅਮੀਨ ਦੀਪ ਵੀ ਆਖਦੇ ਨੇ, ਮੱਧਵਰਤੀ ਵਾਲਿਆਂ ਨੂੰ ਲਕਸ਼ਦੀਪ, ਦੱਖਣੀ ਹਿੱਸੇ ਨੂੰ ਮਿਨੀਕੋਆਈ ਆਖਦੇ ਨੇ। ਤਾਂ ਇਹਨਾਂ ਦੇ ਆਧਾਰ 'ਤੇ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ ਹੈ। ਤੁਹਾਨੂੰ ਇਹ ਨਾਮ ਦਿੱਤੇ ਜਾਣਗੇ ਜਾਂ ਫਿਰ ਕੁਐਸਚਨ ਇਹਨਾਂ ਦੇ ਵਿੱਚ ਪੁੱਟ ਕਰ ਦਿੱਤਾ ਜਾਏਗਾ। ਮੱਧਵਰਤੀ ਦੀਪਾਂ ਨੂੰ ਕੀ ਕਿਹਾ ਜਾਂਦਾ ਹੈ? ਬਿਲਕੁਲ ਅਰਬ ਸਾਗਰ ਦੇ ਅਕੋਰਡਿੰਗ ਕੁਐਸਚਨ ਬਣਾ ਕੇ।
8 ਡਿਗਰੀ ਚੈਨਲ ਲਕਸ਼ਦੀਪ ਅਤੇ ਮਾਲਦੀਵ ਨੂੰ ਵੱਖ ਕਰਦੀ ਹੈ। 9 ਡਿਗਰੀ ਚੈਨਲ ਮਿਨੀਕੋਆਏ ਅਤੇ ਲਕਸ਼ਦੀਪ ਨੂੰ ਵੱਖ ਕਰਦੀ ਹੈ। ਲਕਸ਼ਦੀਪ ਦੇ 36 ਟਾਪੂ ਹਨ। ਤਾਂ ਇਹ ਸਾਰੀ ਜਾਣਕਾਰੀ ਇੰਪੋਰਟੈਂਟ ਹੈ, ਤੁਸੀਂ ਯਾਦ ਰੱਖਣੀ ਹੈ। ਇਸੇ ਆਧਾਰ 'ਤੇ ਜੋ ਕੁਐਸਚਨ ਨੇ ਜਿਹੜੇ ਪੁੱਟ ਕੀਤੇ ਜਾਂਦੇ ਨੇ। ਅੱਗੇ ਬੰਗਾਲ ਦੀ ਖਾੜੀ ਦੇ ਦੀਪ ਸਮੂਹ। ਬੰਗਾਲ ਦੀ ਖਾੜੀ ਦੇ ਦੀਪ ਸਮੂਹਾਂ ਵਿੱਚੋਂ ਕੁਝ ਦੀਪ ਡੁੱਬੀਆਂ ਹੋਈਆਂ ਪਹਾੜੀਆਂ ਦੀਆਂ ਚੋਟੀਆਂ ਦੇ ਉੱਚੇ ਉੱਠੇ ਭਾਗ ਹਨ ਅਤੇ ਕੁਝ ਦਾ ਜਨਮ ਜੁਆਲਾਮੁਖੀ ਲਾਵੇ ਦਾ ਹੈ, ਯਾਨੀ ਕਿ ਲਾਵੇ ਤੋਂ ਹੋਇਆ। ਇਹਨਾਂ ਦੀਪਾਂ ਦੇ ਵੀ ਤਿੰਨ ਵੱਡੇ ਹਿੱਸੇ ਨੇ, ਅੰਡੇਮਾਨ, ਨਿਕੋਬਾਰ ਅਤੇ ਹੋਰ ਦੀਪ। 10 ਡਿਗਰੀ ਚੈਨਲ ਜਿਹੜਾ ਅੰਡੇਮਾਨ ਅਤੇ ਨਿਕੋਬਾਰ ਨੂੰ ਵੱਖ ਕਰਦਾ ਹੈ। ਅਗਲਾ ਹੈ ਜੀ ਤੱਟ ਦੇ ਨੇੜਲੇ ਟਾਪੂ। ਇਹ ਦੂਰ ਵਾਲੇ ਵਿੱਚ ਐਡ ਨੇ ਸਾਰੇ ਪੁਆਇੰਟ, ਹੁਣ ਨੇੜਲੇ ਵਾਲੇ ਟਾਪੂ ਨੇ। ਇਹਨਾਂ ਦੀਪਾਂ ਵਿੱਚ ਗੰਗਾ ਦੇ ਡੈਲਟੇ ਦੇ ਪਾਸ ਦੇ ਦੀਪ ਨੇ ਜਿਹੜੇ ਮਿਲਦੇ ਨੇ। ਪੱਛਮੀ ਘਾਟ ਅਤੇ ਪੂਰਬੀ ਘਾਟ। ਪੱਛਮੀ ਘਾਟ ਦੀ ਗੱਲ ਕਰਦੇ ਹਾਂ। ਪੱਛਮੀ ਤੱਟ ਦੇ ਨਾਲ ਪੱਛਮੀ ਘਾਟ ਦੇ ਪਰਬਤ ਹਨ। ਪੱਛਮੀ ਘਾਟ ਪੂਰਬੀ ਘਾਟ ਦੇ ਮੁਕਾਬਲੇ ਜ਼ਿਆਦਾ ਉੱਚੇ ਨੇ। ਪੱਛਮੀ ਘਾਟ ਵਿੱਚ ਲਗਾਤਾਰ ਪਰਬਤ ਹਨ। ਪੂਰਬੀ ਤੱਟ ਦੇ ਨਾਲ ਪੂਰਬੀ ਘਾਟ ਦੇ ਪਰਬਤ ਲੱਗਦੇ ਨੇ। ਪੂਰਬੀ ਘਾਟ ਪੱਛਮੀ ਘਾਟ ਦੇ ਮੁਕਾਬਲੇ ਨੀਵੇਂ ਨੇ। ਪੂਰਬੀ ਘਾਟ ਵਿੱਚ ਲਗਾਤਾਰ ਪਰਬਤ ਨਹੀਂ ਹਨ। ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਅਨਿਆਮੁੰਡੀ ਹੈ, ਜੋ ਕਿ 2695 ਮੀਟਰ ਉੱਚੀ ਹੈ। ਪੂਰਬੀ ਘਾਟ ਨੀਲੀਗਿਰੀ ਦੇ ਸਥਾਨ 'ਤੇ ਮਿਲਦੇ ਹਨ। ਨੀਲੀਗਿਰੀ ਦੀ ਸਭ ਤੋਂ ਉੱਚੀ ਚੋਟੀ ਦੋਦਾਬੇਟਾ, ਜੋ ਕਿ 2637 ਮੀਟਰ ਉੱਚੀ ਹੈ। ਤਾਂ ਇਹਨਾਂ ਦੀ ਮਹੱਤਤਾ, ਵਿਸ਼ਵ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਮਾਊਂਟ ਐਵਰੈਸਟ ਹੈ, ਜੋ ਨੇਪਾਲ ਦੇ ਵਿੱਚ ਹੈ, ਅਤੇ ਦੂਜੇ ਨੰਬਰ 'ਤੇ ਸਭ ਤੋਂ ਉੱਚੀ ਚੋਟੀ ਜਿਹੜੀ K2 ਯਾਨੀ ਕਿ ਗੋਡਵਿਨ ਆਸਟਨ ਹੈ, 8611 ਮੀਟਰ, ਅਤੇ K2 Kashmir ਪੋਕ ਵਿੱਚ ਸਥਿਤ ਹੈ। ਭਾਰਤ ਦੀ ਸਭ ਤੋਂ ਉੱਚੀ ਚੋਟੀ K2 8611 metre ਹੈ, ਜੋ ਕਿ ਕਸ਼ਮੀਰ ਦੇ POK ਵਿੱਚ ਸਥਿਤ ਹੈ। ਭਾਰਤ ਦੀ ਦੂਜੇ ਨੰਬਰ ਦੀ ਸਭ ਤੋਂ ਉੱਚੀ ਚੋਟੀ ਕੰਚਨਜੰਗਾ 8586 ਮੀਟਰ ਹੈ, ਜੋ ਕਿ ਸਿੱਕਮ ਦੇ ਵਿੱਚ ਸਥਿਤ ਹੈ। ਤਾਂ ਇਹ ਸਾਰੀਆਂ ਲਾਈਨਾਂ ਆਪਣੇ ਆਪ ਵਿੱਚ ਕੁਐਸਚਨ ਨੇ। ਇਹਨਾਂ 'ਤੇ ਕੋਈ ਵੀ ਐਗਜ਼ਾਮ ਹੋਵੇ, ਪ੍ਰਸ਼ਨ ਪੁੱਛਿਆ ਹੀ ਪੁੱਛਿਆ ਜਾਂਦਾ ਹੈ ਜੀਓਗ੍ਰਾਫੀ ਦੇ ਵਿੱਚ। ਅਰਾਵਲੀ ਪਰਬਤ ਸ਼੍ਰੇਣੀ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਉਹ ਗੁਰੂ ਸਿਖਰ ਹੈ, 1722 ਮੀਟਰ ਇਹਦੀ ਉਚਾਈ ਹੈ। ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਅਨਾਈਮੁੱਡੀ ਹੈ, ਜੋ ਕਿ 2695 ਮੀਟਰ ਉੱਚੀ ਹੈ। ਨੀਲੀਗਿਰੀ ਦੀ ਸਭ ਤੋਂ ਉੱਚੀ ਚੋਟੀ ਦੋਦਾਬੇਟਾ ਹੈ, ਜੋ ਕਿ 2637 ਮੀਟਰ ਉੱਚੀ ਹੈ। ਭਾਰਤ ਦੇ ਪ੍ਰਾਚੀਨ ਪਰਬਤ ਪ੍ਰਾਚੀਨ ਯਾਨੀ ਕਿ ਪੁਰਾਣੇ, ਅਰਾਵਲੀ ਪਰਬਤ, ਵਿੰਧਿਆਚਲ ਅਤੇ ਸਤਪੁੜਾ ਦੀਆਂ ਪਹਾੜੀਆਂ। ਹਿਮਾਲਿਆ ਪਰਬਤ ਸਭ ਤੋਂ ਨਵੀਨ ਪਰਬਤ ਹਨ। ਪ੍ਰਾਇਦੀਪੀ ਪਠਾਰ ਭਾਰਤ ਦੇ ਧਰਾਤਲ ਦੇ ਸਭ ਤੋਂ ਪੁਰਾਣੇ ਧਰਾਤਲੀ ਭਾਗ ਨੇ। ਮੈਦਾਨ ਸਭ ਤੋਂ ਨਵੀਨ ਧਰਾਤਲੀ ਭਾਗ ਨੇ। ਸੋ ਇਹਨਾਂ ਵਿੱਚੋਂ ਬਹੁਤ ਸਾਰੇ ਕੁਐਸਚਨ ਨਿਕਲ ਕੇ ਸਭ ਤੋਂ ਇੰਪੋਰਟੈਂਟ ਕੁਐਸਚਨ ਆਪਾਂ ਕਹਿ ਸਕਦੇ ਹਾਂ ਜਿਹੜੇ ਸਾਹਮਣੇ ਆਉਂਦੇ ਆ, ਤਾਂ ਤੁਸੀਂ ਇਹਨਾਂ ਨੂੰ ਨੋਟ ਵੀ ਕਰ ਸਕਦੇ ਹੋ। ਤਾਂ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਇਹ ਸਾਰੀ ਜਿਹੜੀ ਤੁਹਾਨੂੰ ਪ੍ਰੋਵਾਈਡ ਕੀਤੀ ਹੈ। ਤਾਂ ਅੱਗੇ ਆਉਂਦਾ ਜੀ ਜਿਓਗ੍ਰਾਫੀ ਦਾ ਤੀਸਰਾ ਚੈਪਟਰ ਜਲਵਾਯੂ। ਤਾਂ ਇਹ ਅਸੀਂ ਤੁਹਾਨੂੰ ਅਗਲੇ ਭਾਗ ਦੇ ਵਿੱਚ, ਅਗਲੇ ਲੈਕਚਰ ਦੇ ਵਿੱਚ ਸਟਾਰਟ ਕਰਾਂਗੇ। ਦੋ ਚੈਪਟਰ ਆ ਜਿਹੜੇ ਤੁਹਾਨੂੰ ਅਸੀਂ ਪ੍ਰੋਵਾਈਡ ਕੀਤੇ ਨੇ। ਤਾਂ ਇਹਨਾਂ ਸੱਤ ਭਾਗਾਂ ਦੇ ਵਿੱਚ ਕਿਹੜੇ ਕਿਹੜੇ ਸੀ? ਇੱਕ ਤਾਂ ਧਰਾਤਲ ਆ ਜਾਏਗਾ ਜਿਓਗ੍ਰਾਫੀ ਦੇ ਵਿੱਚ, ਜਿਹਦੇ ਵਿੱਚ ਆਪਾਂ ਤੱਟਵਰਤੀ ਮੈਦਾਨ, ਸਾਰੇ ਮੈਦਾਨਾਂ ਬਾਰੇ, ਡੈਲਟਿਆਂ ਬਾਰੇ, ਨਦੀਆਂ ਬਾਰੇ, ਉੱਚੀਆਂ ਚੋਟੀਆਂ ਬਾਰੇ ਗੱਲ ਕਰੀ ਹੈ। ਅਤੇ ਪਹਿਲਾ ਚੈਪਟਰ ਜਿਹੜਾ ਪ੍ਰੋਵਾਈਡ ਕੀਤਾ ਸੀ ਉਹ ਆ ਜਾਏਗਾ ਭਾਰਤ ਇੱਕ ਜਾਣ ਪਛਾਣ। ਇਹ ਦੋ ਚੈਪਟਰ ਕਲੀਅਰ ਹੋਏ ਨੇਗੇ। ਤਾਂ ਤੀਸਰਾ ਚੈਪਟਰ ਆਏਗਾ ਜਿਓਗ੍ਰਾਫੀ ਦਾ ਜਲਵਾਯੂ। ਜਲਵਾਯੂ ਦੇ ਆਧਾਰ 'ਤੇ ਜਿਹੜੀ ਵੀ ਜ਼ਰੂਰੀ ਜਾਣਕਾਰੀ ਹੈ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਸੀ YouTube ਹੈ ਜਿਹੜਾ ਦਿਨ ਪ੍ਰਤੀ ਦਿਨ ਨਵੀਂ ਅਪਡੇਟ ਕਰਦਾ ਰਹਿੰਦਾ ਹੈ। ਹੁਣ ਇਹਦੀ ਅਪਡੇਟ ਇਹ ਹੈ ਕਿ ਜੋ ਵੀ ਤੁਸੀਂ ਵੀਡੀਓ ਜ਼ਿਆਦਾ ਦੇਖਦੇ ਹੋ, ਉਹੀ ਵੀਡੀਓ ਨੇ ਤੁਹਾਨੂੰ ਤੁਹਾਡੇ ਮੋਬਾਈਲ ਦੀ ਸਕਰੀਨ 'ਤੇ ਸ਼ੋਅ ਹੁੰਦੀਆਂ ਨੇ। ਜੇਕਰ ਤੁਸੀਂ ਸਟੱਡੀ ਦੀਆਂ ਜ਼ਿਆਦਾ ਵੀਡੀਓ ਦੇਖਦੇ ਹੋ ਤਾਂ ਸਟੱਡੀ ਦੇ ਵੀਡੀਓ ਤੁਹਾਨੂੰ ਉਹ ਜ਼ਿਆਦਾ ਦਿਖਾਏਗਾ, ਉਹਨਾਂ ਵੀਡੀਓ ਦਾ ਜ਼ਿਆਦਾ ਨੋਟੀਫਿਕੇਸ਼ਨ ਆਏਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਆਲ ਕਰਕੇ ਆਪਸ਼ਨ, ਤਾਂ ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਤੁਹਾਡਾ ਕੋਈ ਵੀ ਚੈਪਟਰ ਹੈ ਜਿਹੜਾ ਮਿਸ ਨਾ ਹੋਵੇ। ਸੋ ਮਿਲਦੇ ਹਾਂ ਜੀ ਅਗਲੇ ਤੀਸਰੇ ਚੈਪਟਰ ਦੇ ਵਿੱਚ। ਕੰਟੀਨਿਊ ਲੈਕਚਰ ਤੁਹਾਨੂੰ ਪ੍ਰੋਵਾਈਡ ਅਸੀਂ ਕਰਦੇ ਰਹਾਂਗੇ। ਜਲਵਾਯੂ ਟੌਪਿਕ ਹੋਏਗਾ ਸਾਡਾ ਅਗਲਾ। ਧੰਨਵਾਦ ਜੀ।